ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿੰਨੇ ਵੀ ਮੇਰੇ ਵੀਰ ਮੇਰੀ ਵੀਡੀਓ ਨੂੰ ਦੇਖਦੇ ਨੇ, ਲਾਈਕ ਤੇ ਸ਼ੇਅਰ ਕਰਦੇ ਨੇ, ਜਿਨ੍ਹਾਂ ਨੇ ਮੇਰਾ ਪੇਜ ਨੂੰ ਫੋਲੋ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਵੀਰ ਰਹਿੰਦੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਜੀ, ਅੱਜ ਤੁਹਾਨੂੰ ਬਹੁਤ ਹੀ ਵੱਡੀ, ਬਹੁਤ ਹੀ ਵਧੀਆ ਦੁਕਾਨ ਦੇ ਵਿੱਚ ਇੱਕ ਲੈ ਕੇ ਚੱਲਿਆ। ਦੁਕਾਨ ਦੇ ਵਿੱਚ ਕੀ ਕੁਛ ਆ, ਸਾਰਾ ਤੁਹਾਨੂੰ ਦਿਖਾਉਂਦੇ ਆ। ਆਪਾਂ ਅੱਜ ਖੜਾਂਗੇ ਜੀ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦਾ ਇਹ ਪਿੰਡ ਹੈਗਾ। ਜੇ ਆਪਾਂ ਬੱਸ ਸਟੈਂਡ ਤੋਂ ਆਉਂਦੇ ਆ, ਇੱਧਰ ਬੱਸ ਸਟੈਂਡ ਵਾਲਾ ਮੋਰਚਾ, ਇਹ ਦੂਸਰਾ ਮੋਰਚਾ। ਸਾਹਮਣੇ ਇੱਧਰ ਵੱਡੀ ਮਾਤਾ ਰਾਣੀ ਹੈ, ਸਾਹਮਣੇ ਇੱਧਰ ਵੱਡੀ ਮਾਤਾ ਰਾਣੀ ਹੈ, ਦੂਸਰਾ ਮੋਰਚਾ ਹੈ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦੁਕਾਨ ਨੂੰ ਨਾ ਪਹਿਲਾਂ ਇੱਕ ਵਾਰੀ ਸਾਰੀ ਬਾਹਰੋਂ ਦਿਖਾ ਦੇ, ਫਿਰ ਆਪਾਂ ਕਰਦੇ ਆ ਗੱਲਬਾਤ ਅੰਦਰ ਬਾਈ ਦੇ ਨਾਲ ਜਾ ਕੇ ਵੀ ਇਸ ਦੁਕਾਨ ਦੇ ਉੱਤੇ ਕੀ ਕੁਝ ਮਿਲਦਾ। ਬਾਈ ਨੇ ਮੈਂ ਕਹਿੰਦਾ ਉਹੀ ਬਸ ਅੱਖਾਂ ਬੰਦ ਕਰਕੇ ਪੈਸਾ ਲਾਤਾ ਹੈ। ਦੁਕਾਨ ਨਾ ਕੀ, ਬਸ ਬਹੁਤ ਤਕੜਾ ਸ਼ੋਰੂਮ ਬਣਾਇਆ ਹੋਇਆ ਬਾਈ ਨੇ। ਆਪਾਂ ਗੱਲਬਾਤ ਕਰਦੇ ਆਂ, ਦੇਖਦੇ ਆਂ ਇੱਥੇ ਹਨਾ, ਕਿਉਂਕਿ ਮੇਰਾ ਨਾ ਕਈ ਦਿਨਾਂ ਤੋਂ ਇੱਥੋਂ ਲੰਘਦਾ ਸੀਗਾ, ਜੀ ਕਰਦਾ ਸੀ ਵੀ ਦੁਕਾਨ ਦੇਖ। ਆਓ ਵੀ ਦੋਸਤੋ, ਆਪਾਂ ਹੁਣ ਕਰਦੇ ਆਂ ਗੱਲਬਾਤ ਹਨਾ, ਤੁਹਾਨੂੰ ਦਿਖਾਉਂਦੇ ਆ ਸਾਰੀ ਦੁਕਾਨ। ਤੇ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਚਾਰ ਸਪੇਰੇ ਮਾਰ ਦੇ ਕੈਮਰਾ, ਫਿਰ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਹੋਰ ਠੀਕ? ਹਾਂਜੀ, ਠੀਕ ਠਾਕ ਜੀ।
ਲੈ ਵੀ ਹੁਣ ਵੀਰ ਮੇਰੇ, ਇਹ ਗੱਲ ਆ ਕਾਲਿਆ ਵੀ ਜਿੰਨਾ ਵੀ ਕੱਪੜਾ ਤੇਰੇ ਕੋਲ ਆ, ਮੈਂ ਬਹਿ ਗਿਆ ਆਰਾਮ ਦੇ ਨਾਲ, ਦਿਖਾ ਫਿਰ ਵੀਰਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ
ਮੈਂ ਕੈਮਰਾਮੈਨ ਨੂੰ ਆਖੂੰਗਾ ਵੀ ਕੱਲਾ ਕੱਲਾ ਸੂਟ ਨਾ ਧਿਆਨ ਨਾਲ ਦਿਖਾ ਦੇ ਵੀ ਕਿਹੜਾ ਆਹ ਜਿਵੇਂ ਸੂਟ ਨੇ ਦੇਖੇ ਜਿਆਦੇ ਕਰਕੇ ਤਾਂ।
ਠੀਕ ਹੈ। ਆਹ ਸੂਟ ਆ ਦੇਖੋ ਵੀਰ ਜੀ, ਇਹ ਕਢਾਈ ਦੇ ਕਿੰਨਾ ਇਹਦੇ ਕਢਾਈ ਕਰੀ ਹੋਈ ਆ। ਇਹ ਜੇ ਆਪਾਂ ਕਿਤੇ ਵੀ ਧਨੌਲੇ ਬਰਨਾਲੇ ਜਾਵਾਂ, ਤੁਹਾਨੂੰ ਬਾਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ ਜੀ।
ਹੂੰ ਆਹ ਸੂਟ ਬਾਰਾਂ ਸੌ ਰੁਪਏ ਦਾ।
ਹਾਂਜੀ, ਆਹ ਸੂਟ ਜੀ ਵਧੀਆ ਸੂਟ, ਹਾਂ, ਵਿਆਹ ਸ਼ਾਦੀ ਵਾਲਾ ਸੂਟ ਆ।
ਅੱਛਾ, ਹੁਣ
ਠੀਕ ਹੈ ਜੀ। ਤੇ ਆਪਾਂ ਨਵੀਂ ਦੁਕਾਨ ਕਰਕੇ ਆਪਾਂ ਦੇ ਦੇਣਾ ਤੁਹਾਨੂੰ ਨੌ ਸੌ ਰੁਪਏ ਦਾ ਜੀ।
ਅੱਛਾ ਵੀ ਤੁਸੀਂ ਮੰਨ ਕੇ ਚੱਲੋ ਵੀ ਹਜ਼ਾਰ ਬਾਰਾਂ ਵਾਲਾ ਸੌ ਵਾਲਾ ਜਿਹੜਾ ਸੂਟ ਹੈ, ਉਹ ਤੁਸੀਂ ਨੌ ਸੌ ਰੁਪਏ ਦੇ ਵਿੱਚ ਇਹ ਦੇ ਦੋਗੇ, ਜਿਹੜਾ ਕੋਈ ਹੁਣ ਆਉਂਦਾ ਨਵੀਂ ਦੁਕਾਨ ਕਰਕੇ ਵੀ ਗਾਹਕ ਬਣੇ, ਕਿਉਂਕਿ ਨਵੀਂ ਦੁਕਾਨ ਤੇ ਤਾਂ ਉਹ ਵੀ ਅਗਲਾ ਚੰਗੀ ਚੀਜ਼ ਲੈ ਕੇ ਆਉਂਦਾ ਹੈ, ਆਏ ਰੇਟ ਲੈ ਦੇ ਦੇਣਾ ਚੰਗ ਚੰਗੇ ਉਸ ਤੇ ਹਨਾ।
ਹਾਂ, ਹਾਂਜੀ ਹਾਂਜੀ, ਨਵੀਂ ਦੇ, ਹਾਂਜੀ ਹਾਂਜੀ ਵੀਰ ਦੁਕਾਨ, ਹਾਂ, ਆਏ ਰੇਟ ਹੀ ਦੇ ਦੇਣੇ ਆ ਜੀ ਆਪਾਂ ਨਵੇਂ ਨਵੇਂ ਪੰਪ ਕਰਕੇ ਆਫਰ ਲਾਈ ਹੋਈ ਆ ਇਹ। ਹਾਂਜੀ ਹਾਂਜੀ
ਪਰ ਹੁਣ ਤੂੰ, ਮੈਂ ਮੰਨਦਾ ਤੇਰੀ ਗੱਲ ਵੀ ਤੁਸੀਂ ਆਫਰ ਕਰਤਾ ਹਨਾ, ਫਿਰ ਇੱਕ ਹੁਣ ਮੈਂ ਦੇਖ ਆਇਆ ਤੇਰੀ ਦੁਕਾਨ ਤੇ ਹਨਾ ਵੀਡੀਓ ਬਣਾਉਣਾ, ਪਰ ਇੱਕ ਆਫਰ ਮੈਂ ਵੀ ਤੈਨੂੰ ਹੁਣ ਕਹੂੰਗਾ ਵੀ ਭਾਈ ਸਾਡਾ ਵੀ ਆਇਆ ਦਾ ਕੋਈ ਵੀਡੀਓ ਦੇਖ ਕੇ ਜਿਹੜਾ ਕੋਈ ਆਉਂਦਾ ਹੈ ਬੰਦਾ, ਉਹਦਾ ਵੀ ਤੈਨੂੰ ਮਾਨਤਾਨ ਕਰਨਾ ਪਊ।
ਹਾਂਜੀ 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 ਹਾਂਜੀ,
ਮੈਂ ਤੇਰੀ ਗੱਲ ਮੰਨ ਗਿਆ ਉਹ ਤਾਂ ਹਨਾ, ਤੁਸੀਂ ਆਏ ਰੇਟ ਕਹਿੰਦੇ ਹੋ ਵੀ ਲਾਤਾ, ਆਏ ਰੇਟ ਕਹਿਤਾ ਤੂੰ ਇਹ ਤਾਂ ਫਿਰ ਆਏ ਰੇਟ ਲਾ।
ਹਾਂਜੀ ਹਾਂਜੀ ਹਾਂਜੀ। ਹਾਂ,
ਵੀਡੀਓ ਦੇਖ ਕੇ ਜਿਹੜਾ ਕੋਈ ਆਊਗਾ, ਲਾਈਕ ਤੇ ਸ਼ੇਅਰ ਕਰੂਗਾ, ਤੂੰ ਆਹ ਸੂਟ ਕਿੰਨੇ ਦਾ ਦੇ ਦੇਗਾ?
ਲਾਇਕ ਤੇ ਜਿਹੜਾ ਸ਼ੇਅਰ ਕਰੂ ਉਹ ਵੀਰ ਭੈਣ ਲਈ ਆਪਾਂ ਜਮੀ ਰੇਟ ਸਿੱਟ ਕੀ ਲਾ ਦੇਣਾ ਜੀ, ਉਹੀ ਚੁਕਾ ਦੇਣਾ, ਸੱਤ ਸੌ ਰੁਪਏ ਦਾ ਲਾ ਦੇਣਾ ਜੀ।
ਆਹ ਲੈ ਵੀ ਦੋਸਤੋ, ਆਹ ਮਾਨਦਾਨ ਰੱਖਤਾ।
ਨੈਚੁਰਲ ਕਰੇਪ ਦਾ ਸੂਟ ਆ ਜੀ। ਹਾਂ
ਜਿਹੜਾ ਸੂਟ ਬਾਈ ਕਹਿੰਦਾ ਸੀ ਵੀ ਹਜ਼ਾਰ ਬਾਰਾਂ ਸੌ ਦਾ ਤੇ ਆਪਾਂ ਨੌ ਸੌ ਦਾ ਦੇ ਦਾਂਗੇ, ਆਪਾਂ ਹੁਣ ਇਹ ਕਰਵਾਤਾ ਸੱਤ ਸੌ ਰੁਪਏ ਦਾ ਹੈ।
ਹਾਂ, ਇਹ ਸੱਤ ਸੌ ਰੁਪਏ ਦੀ ਦੇ ਦੇਣਾ ਜੀ ਤੁਹਾਡੇ ਕਰਕੇ ਜੀ। ਹਾਂਜੀ, ਇਹ ਚ ਹਾਂ ਹਾਂ ਜੀ, ਇਹਦੇ ਨਾਲ ਕਢਾਈ ਵਾਲੀਆਂ ਚੁੰਨੀ ਹੈ ਜੀ, ਨਾਲ ਚੁੰਨੀ ਵੀ ਬਹੁਤ ਵਧੀਆ ਜੀ।
ਲਓ ਜੀ, ਸੱਤ ਸੌ ਰੁਪਏ ਦਾ ਲੈ ਜਾਓ ਹਜ਼ਾਰ ਬਾਰਾਂ ਸੌ ਵਾਲਾ ਸੂਟ। ਹੋਰ ਦਿਖਾ ਕਿਹੜੇ ਕਿਹੜੇ ਆਉਂਦੇ। ਲੈ ਵੀ ਚੁੰਨੀ ਵੀ ਕਢਾਈ ਵਾਲੀ ਆ, ਪਿਓਰ ਦੀ ਚੁੰਨੀ, ਪਿਓਰ ਦੀ ਕਹਿੰਦਾ ਬਾਈ।
ਲੈ
ਦੇਖ ਮੈਨੂੰ ਇਹਦੇ ਬਾਰੇ ਤਾਂ ਇੰਨਾ ਪਤਾ ਨਹੀਂ ਹੈਗਾ।
ਹਾਂ, ਇਹ ਚਨੂਨ ਦੀ ਹੈ ਜੀ, ਚਨੂਨ ਦੀ।
ਅੱਛਾ, ਇੱਕ ਨਾਲ ਹੋਰ ਹੈ ਗੱਲਬਾਤ।
ਹਾਂ, ਨਾਲ ਚੁੰਨੀ ਹੈ ਜੀ, ਕਢਾਈ ਦੇਖੋ ਚੁੰਨੀ ਦੇ ਚਾਰੇ ਪਾਸੇ ਕਰੀ ਹੋਈ ਹੈ, ਵਿੱਚ ਬੂਟੀਆਂ ਨੇ।
ਹੂੰ
ਹਾਂ, ਐ ਨਹੀਂ ਵੀ ਚੁੰਨੀ ਉਹੀ ਪੰਜਾਹ ਰੁਪਏ ਵਾਲੀ ਚੁੰਨੀ ਲਾਤੀ ਜੀ ਨਾਲ, ਢਾਈ ਸੌ ਦੀ ਇਕੱਲੀ ਚੁੰਨੀ ਹੈ ਜੀ, ਢਾਈ ਤਿੰਨ ਸੌ ਦੀ ਤਾਂ ਜੀ।
ਚੁੰਨੀ ਹੈ, ਠੀਕ ਹੈ ਵੀ ਠੀਕ ਹੈ। ਮਹਿੰਗਾਈ ਬਹੁਤ ਆ ਕੱਪੜੇ ਦੀ ਤਾਂ।
ਹਾਂਜੀ, ਇਹ ਚ ਕਲਰ ਕਹੇ ਜੇ ਮਰਜ਼ੀ ਲਓ, ਸਾਰੇ ਕਲਰ ਮਿਲਣਗੇ ਜੀ ਤੁਹਾਨੂੰ।
ਹੂੰ ਠੀਕ ਹੈ।
ਐ ਨਹੀਂ ਵਾਲਾ ਕਹਿੰਦਾ ਇੱਕ ਦੋ ਸੂਟ ਹੀ ਨੇ, ਕਿੰਨੇ ਮਰਜ਼ੀ ਲੈ ਲਓ, ਕੋਈ ਦਸ ਲੈ ਲਓ, ਪੰਜ ਲੈ ਲਓ।
ਹੂੰ ਜਿੰਨੇ ਮਰਜ਼ੀ ਸੂਟ ਲੈ ਲਓ।
ਹਾਂ, ਇਹ ਆਹ ਨਵਾਂ ਚੱਲਿਆ, ਇਹ ਹੈ ਜੀ ਜਿੰਮੀ ਚੂ ਹੁਣ ਨਵਾਂ ਚੱਲਿਆ ਜੀ, ਇਹ ਵੀ ਆਪਾਂ ਤੁਹਾਨੂੰ ਆਫਰ ਹੀ ਦੇ ਦੇਣਾ ਜੀ।
ਅੱਛਾ, ਇੱਥੇ ਦੁਕਾਨ ਤੇ
ਲੈ ਠੀਕ ਆ।
ਲੈ ਵੀ ਇਹ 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 ਕੀ ਪ੍ਰਾਈਸ ਦਾ ਬਈ?
ਇਹ ਪ੍ਰਾਈਸ ਦਾ ਜੀ ਊਂ ਤਾਂ ਵੇਚੀ ਜਾਈਦਾ ਜੀ ਹਜ਼ਾਰ ਨੌ ਸੌ ਰੁਪਏ ਦਾ ਜੀ।
ਅੱਛਾ, ਬਸ ਉੱਥੇ ਆ ਗਿਆ, ਉੱਥੇ ਹੀ ਆ ਗਈ ਗੱਲ, ਉੱਥੇ ਹੀ ਆ ਗਈ ਹੁਣ।
ਹਾਂਜੀ, ਇਹ ਬਸ ਤੁਹਾਨੂੰ ਹੁਣ ਕਹਿਣ ਦੀ, ਹਾਂ ਹਾਂ, ਤੁਹਾਨੂੰ ਕਹਿਣ ਦੀ ਲੋੜ ਨਹੀਂ ਜੀ, ਇਹ ਉਦੋਂ ਵੀ ਮੇਲਾ ਲਟਾ ਦੇਣਾ ਜੀ।
ਹਾਂ ਠੀਕ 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 ਠੀਕ।
ਇਹ ਆਪਾਂ ਕਰ ਦੇਣੇ ਛੇ ਸੌ ਦੀ ਦੇ ਦਾਂਗੇ ਜੀ।
ਲੈ ਵੀ ਦੋਸਤੋ, ਆਹ ਹੋਰ ਵੀ ਸੌ ਰੁਪਏ ਘੱਟ ਆ, ਮੈਨੂੰ ਤਾਂ ਇਹਦੇ ਕਿਤੇ ਮਹਿੰਗਾ ਹੋਊ।
ਹਾਂ, ਨਾ ਨਾ ਜੀ, ਆਪਾਂ ਜਮੀ ਮੇਲੇ ਹੀ ਲਟਾ ਦੇਣਾ ਜੀ।
ਹੂੰ ਸੌ ਰੁਪਏ ਹੋਰ ਘੱਟ, ਛੇ ਸੌ ਰੁਪਏ ਦਾ ਸੂਟ ਹੈ।
ਆਹ ਲਓ ਜੀ ਚੁੰਨੀ ਦੇਖੋ ਜੀ, ਸੀਕਮ ਵਰਕ ਵਾਲੀ ਚੁੰਨੀ ਹੈ ਜੀ, ਚੁੰਨੀ ਬਹੁਤ।
ਸੀਕਮ ਵਰਕ ਦੇਖ ਸਕਦੇ ਹੋ ਵੀ।
ਹਾਂ, ਢਾਈ, ਹਾਂ, ਸਵਾ ਦੋ ਮੀਟਰ ਦੀ ਚੁੰਨੀ ਹੈ, ਨਿੱਕੀ ਮੋਟੀ ਚੁੰਨੀ ਨਹੀਂ ਵੀ ਉਹੀ ਗਲ ਜੇ ਚ ਹੀ ਰਹਿ ਜੂ।
ਇੱਕ ਗੱਲ ਹੋਰ ਵੀ ਆ ਬਈ, ਇਹਦੇ ਤੇ ਆ ਤਾਰੇ ਜੇ ਲੱਗੇ ਨੇ, ਕਈ ਵਾਰ ਅਗਲਾ ਕਹਿੰਦਾ ਤੇਰੇ ਵਾਸਤੇ ਤਾਰੇ ਨਾ ਤੋੜ ਲਿਆਵਾਂ, ਇਹ ਤਾਰੇ ਵਾਲੀ ਚੁੰਨੀ ਹੈ।
ਹਾਂ ਹਾਂ ਹਾਂ, ਇਹ ਜਾਗੋ ਤੇ ਐ ਚਮਕੂ ਡੀਜਿਆਂ ਤੇ ਜੀ, ਇਹ ਵੀ ਠੀਕ ਆ।
ਹਾਂ, ਡੀਜੇ ਤੇ ਆ ਚਮਕੂ ਪੂਰੀ ਜਦੇ ਹਨਾ, ਬਹੁਤ ਸੋਹਣਾ ਕਲਰ ਵੀ ਬਹੁਤ ਪਿਆਰਾ।
ਹਾਂਜੀ, ਹਾਂ ਜੇ, ਹਾਂਜੀ, ਜਿਵੇਂ ਕੋਈ ਹੈਵੀ ਲੈਣਾ ਭੈਣਾਂ ਵਿਆਹ ਸ਼ਾਦੀ ਲਈ, ਆਪਣੇ ਕੋਲ ਹੈਵੀ ਸੈੱਟ ਵੀ ਹੈਗੇ ਨੇ ਜੀ, ਆਹ ਪਿਓਰ।
ਹੂੰ ਹੂੰ ਲਓ ਜੀ ਲਓ ਜੀ।
ਹਾਂਜੀ ਹਾਂਜੀ, ਇਹ ਆ ਗਿਆ ਜੀ, ਇਹਦਾ ਦੇਖੋ ਜੀ ਫਰੰਟ ਦਾ ਵਰਕ ਜੀ, ਆਹ ਆ ਗਿਆ ਇਹਨਾਂ ਦਾ ਬਾਜੂ ਵਰਕ ਜੀ, ਤੇ ਆਹ ਆ ਗਿਆ ਜੀ ਬਾਟਮ ਵਰਕ ਜੀ।
ਅੱਛਾ, ਗੱਲ ਇਹ ਆ ਕਾਲੇ ਬਾਈ। ਹੂੰ ਠੀਕ ਹੈ। ਓਕੇ ਓਕੇ ਓਕੇ।
ਠੀਕ ਹੈ ਜੀ।
ਹੂੰ ਬਹੁਤ ਸੋਹਣੀ ਕਢਾਈ ਦੇ।
ਹਾਂ, ਵੀ ਕਹੇ ਜੀ ਵੀ ਕੁਆਲਿਟੀ ਲੈ ਲਓ, ਆਪਣੇ ਕੋਲੇ ਹਰ ਪ੍ਰਕਾਰ ਦੀ ਕੁਆਲਿਟੀ ਮਿਲੂ, ਹੈਵੀ ਤੋਂ ਹੈਵੀ, ਲੋ ਤੋਂ ਲੋ, ਹੈਂਡ ਵਰਕ ਵੀ ਮਿਲ ਜਾਣਗੇ।
ਹੂੰ
ਤੇ ਨੰਬਰ ਦੋ ਇੱਕ ਤੁਹਾਨੂੰ ਹੋਰ ਨੋਟ ਕਰਾ ਦਈਏ ਜੀ, ਜੇ ਕਿ ਆਪਾਂ ਨੂੰ ਕੋਈ ਸਨੈਪ ਭੇਜੋ ਆਰਡਰ ਤੇ ਤਿਆਰ ਕਰਾਉਣਾ, ਆਪਾਂ ਆਰਡਰ ਤੇ ਵੀ ਤਿਆਰ ਕਰਕੇ ਦਿੰਦੇ ਹਾਂ ਜੀ।
ਠੀਕ ਹੈ। ਕਢਾਈ।
ਹਾਂਜੀ, ਕਢਾਈ ਕਿੱਦਾਂ ਵੀ ਅਗਲੇ ਨੇ ਕਰਵਾਉਣੀ ਹੈ ਜੀ।
ਲੈ ਵੀ ਦੋਸਤੋ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਨਾ, ਜੇਕਰ ਤੁਸੀਂ ਪਲੇਨ ਸੂਟ ਲੈ ਕੇ ਹਨਾ, ਪਲੇਨ ਸੂਟ ਲੈ ਕੇ
ਹਾਂਜੀ, ਪਲੇਨ ਹਾਂ ਨਹੀਂ ਵੀ ਲੈ ਕੇ ਆਉਣਾ, ਅਸੀਂ ਆਪ ਕਰਾ ਦੇ, ਸਾਨੂੰ ਦੱਸਣ ਵੀ ਸਾਨੂੰ ਜਾਂ ਸਿਮਰ ਤੇ ਕਰਾ ਦਿਓ ਜਾਂ ਕਰੇਪ ਤੇ ਕਰਾ ਦਿਓ।
ਫੋਟੋ,
ਹਾਂਜੀ
ਕਹਿਣ ਦਾ ਮਤਲਬ ਤੁਹਾਡਾ ਇਹ ਹੈ ਵੀ ਜੇ ਆਪਾਂ ਕੋਈ ਨੈਟ ਨੁੱਟ ਤੇ ਕੋਈ ਕਿਤੇ ਸੂਟ ਦੇਖ ਲਿਆ, ਹਾਂ, ਉਹ ਤੇ ਤੁਸੀਂ ਸੂਟ ਨੂੰ ਦੇਖ ਕੇ ਫੋਟੋ ਲੈ ਕੇ ਇੱਥੇ ਆ ਜਾਓ, ਜਿਹੇ ਜੀ ਕਢਾਈ ਕਰਾਉਣੀ ਆ, ਜਿਹੇ ਜਿਹਾ ਸੂਟ ਲੈਣਾ, ਉਹ ਕਰਾ ਦਾਂਗੇ,
ਹਾਂ, ਜਿਵੇਂ ਇੰਸਟਾਗ੍ਰਾਮ ਦਾ ਅੱਜ ਕੱਲ੍ਹ ਕਰੇਜ਼ ਚੱਲ ਰਿਹਾ, ਜਿਹੋ ਜਿਹਾ ਕੱਪੜਾ ਉਹ ਤੇ ਕਰਾ ਕਰਾ ਕੇ ਦੇ ਦਾਂਗੇ ਜੀ।
ਉਹ ਕਰਾ ਕੇ ਦੇ ਦਾਂਗੇ ਹਨਾ।
ਹਾਂਜੀ ਹਾਂਜੀ, ਤੇ ਆ ਹੁਣ ਆ ਗਏ ਜੀ ਅੱਗੇ ਸਰਦੀਆਂ ਵਾਲੇ ਜੀ।
ਇਹ ਵੀ ਬਹੁਤ ਵੱਡੀ ਗੱਲ ਹੈ। ਹੂੰ ਤੇ ਹੋਰ ਆਪਾਂ ਹਾਂ ਦੂਜੇ ਵੀ ਹਾਂ
ਆਹ ਆ ਗਏ ਜੀ ਇਹ ਸਰਦੀਆਂ ਵਾਲੇ ਨੇ ਜੀ ਸਾਰੇ ਸੂਟ।
ਠੀਕ ਹੈ, ਇਹ ਉਹ ਆ ਗਏ ਹਨਾ।
ਹਾਂਜੀ, ਆਹ ਕੋਟਰੇਜ ਚੱਲ ਰਿਹਾ ਜੀ। ਇਹ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਜੀ, ਤਿੰਨ ਸੌ ਦੀ ਦੇ ਦੇਣਾ ਜੀ।
ਓਕੇ। ਅੱਛਾ, ਲੈ ਵੀ ਦੋਸਤੋ, ਆ ਤਿੰਨ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਹੁਣ ਆਪਣੇ ਕਸਟਮਰ ਵੀ ਆ ਗਏ।
ਹਾਂਜੀ
ਇੱਧਰ ਬਹਿ ਜਾਓ ਜੀ, ਆ ਜਾਓ ਆ ਜਾਓ ਆ ਜਾਓ, ਕੋਈ ਗੱਲ ਨਹੀਂ ਹਨਾ। ਆਹ ਲਓ ਜੀ, ਸਾਢੇ ਤਿੰਨ ਸੌ ਰੁਪਏ ਵਾਲਾ ਸੂਟ ਬਾਈ ਕਹਿੰਦਾ ਆਪਾਂ ਤਿੰਨ ਸੌ ਦਾ ਹੀ ਦੇ ਦਾਂਗੇ। ਕਾਰਨ ਪਤਾ ਕੀ ਆ ਬਾਈ, ਤੁਸੀਂ ਇਹ ਗੱਲ ਯਕੀਨ ਮੰਨਿਓ, ਜਿਵੇਂ ਹੁਣ ਨਵੀਂ ਦੁਕਾਨ ਕਰੀ ਆ, ਨਵੀਂ ਦੁਕਾਨ ਤੇ ਕੋਈ ਵੀ ਬੰਦਾ ਨਾ ਤਾਂ ਝੂਠ ਬੋਲੇ ਨਾ ਕੋਈ ਚੀਜ਼ ਮਾੜੀ ਦੇਵੇ, ਇਹ ਗਰੰਟੀ ਵੈਸੇ ਹੀ ਆਪਾਂ ਨੂੰ ਸਭ ਨੂੰ ਪਤਾ ਹੈ, ਕਿਉਂਕਿ ਨਵੀਂ ਨਵੀਂ ਦੁਕਾਨ ਤੇ ਬਾਈ ਸਾਰਾ ਕੁਝ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ,
ਪਰ ਉਦੋਂ ਬਾਅਦ ਚ ਫਿਰ ਘਪਲਾ ਕਰੋਗੇ?
ਨਹੀਂ ਘਪਲਾ ਕੋਈ ਨਹੀਂ ਕਰਦਾ ਜੀ।
ਕੋਈ ਘਪਲਾ ਨਹੀਂ ਬਾਈ ਕਹਿੰਦਾ ਕਰਨਾ। ਤੇ ਨਾਲ ਨਾਲ ਮੈਂ ਕੈਮਰਾਮੈਨ ਨੂੰ ਇੱਕ ਗੱਲ ਹੋਰ ਵੀ ਕਹੂੰਗਾ ਵੀ ਇੱਕ ਵਾਰੀ ਦੁਕਾਨ ਜ਼ਰੂਰ ਦਿਖਾਈ ਜਾਵੇ ਸਾਰੀ ਹਨਾ, ਕਿਉਂਕਿ ਬਾਈ ਕਾਲੇ ਜਿਹੜੀ ਤੁਸੀਂ ਇਹ ਦੁਕਾਨ ਕਰੀ ਹੈ, ਹੂੰ ਇੰਨਾ ਪੈਸਾ ਪਿੰਡ ਦੇ ਵਿੱਚ ਕਿਵੇਂ ਲਾਤਾ, ਕਿਉਂ ਲਾਤਾ ਤੁਸੀਂ ਮੈਨੂੰ ਐ ਦੱਸੋ?
ਹਾਂ, ਹਾਂਜੀ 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 ਹਾਂਜੀ। ਬਸ ਉਹੀ ਦਿਲੋਂ ਸ਼ੌਂਕ ਤੀ ਜੀ ਵੀ ਪਿੰਡ 'ਚ ਆਪਾਂ ਕੋਈ ਇਦਾਂ ਦੀ ਦੁਕਾਨ ਬਣਾਈਏ ਤਾਂ ਜਿਹੜਾ ਧਨੌਲੇ ਬਰਨਾਲੇ ਜਾਂਦਾ ਉਹਨਾਂ ਨੂੰ ਜਾਣ ਦੀ ਲੋੜ ਨਾ ਪਵੇ, ਤਾਂ ਇੱਥੇ ਹੀ ਸਾਰਾ ਕੁਝ ਮਿਲ ਸਕੇ ਜੀ ਉਹਨਾਂ ਨੂੰ।
ਹਾਂ, ਵੀ ਇੱਥੇ ਹੀ ਆਪਾਂ ਨੇ ਉਹ ਕਰਤਾ।
ਹਾਂਜੀ
ਅੱਛਾ, ਮੈਂ ਨਾਲ ਪਿੰਡ ਵਾਲਿਆਂ ਨੂੰ ਇਹ ਵੀ ਗੱਲ ਜ਼ਰੂਰ ਕਹੂੰਗਾ ਵੀ ਬਾਈ ਦੇਖੋ, ਜਦੋਂ ਕੋਈ ਵੀ ਬੇਸ਼ੱਕ ਦੀ ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਫਲਾਂ ਦੀ ਲਾਉਂਦਾ, ਜਿਹੜੀ ਆਪਣੇ ਪਿੰਡ ਦੇ ਵਿੱਚ ਨਹੀਂ ਚੀਜ਼ ਹੈਗੀ ਹੈ ਨਾ, ਜਿਵੇਂ ਹੁਣ ਤੁਸੀਂ ਐਡਾ ਵੱਡਾ ਸ਼ੋਰੂਮ ਕਰਿਆ, ਉਹਦੀ ਹੈਲਪ ਕਰਨਾ ਆਪਣਾ ਫਰਜ਼ ਬਣਦਾ, ਤਾਂ ਕਿ ਆਪਣੇ ਪਿੰਡ ਦੇ ਵਿੱਚ ਹੀ ਜਿਹੜੇ ਬੰਦੇ ਨੇ ਇਹਨਾਂ ਦਾ ਕਾਮਯਾਬ ਹੋਣ, ਨਾਲੇ ਜਿਵੇਂ ਆਪਾਂ ਕਹਿ ਦਿੰਦੇ ਆਂਗੇ ਵੀ ਆਪਾਂ ਨੂੰ ਇੱਥੇ ਚੀਜ਼ ਮਿਲੇ, ਆਪਾਂ ਹੋਰ ਵੀ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ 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 ਹਾਂਜੀ।
ਹਾਂਜੀ ਭੈਣ ਜੀ, ਤੁਸੀਂ ਦੁਕਾਨ ਤੇ ਆਏ ਹੋ, ਕਿਵੇਂ ਲੱਗਿਆ ਤੁਹਾਨੂੰ ਇਸ ਦੁਕਾਨ ਤੇ ਆ ਕੇ?
ਮੈਂ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਕਾਲੇ ਕਿਆਂ 'ਚ ਰਹਿਣ ਵਾਲੀ ਹਾਂ ਜੀ।
ਹਾਂਜੀ।
ਮੈਨੂੰ ਕਾਲੇ ਕਿਆਂ ਦੇ ਵਿੱਚ ਬਹੁਤ ਵਧੀਆ, ਮੈਂ ਫਸਟ ਟਾਈਮ ਆਈ ਹਾਂ, ਮੈਨੂੰ ਸ਼ੋਪ ਬਹੁਤ ਵਧੀਆ ਲੱਗੀ। ਇੱਥੇ ਆ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਵੀ ਆਪਣੇ ਪਿੰਡ ਦੀ ਵੀ ਤਰੱਕੀ ਹੋ ਰਹੀ ਹੈਗੀ, ਅਤੇ ਇਸ ਲਈ ਅੱਜ ਮੈਂ ਸ਼ੋਪ 'ਤੇ ਆਈ ਹਾਂ ਵੀ ਮੈਨੂੰ ਕੱਪੜਾ ਦੇਖ ਕੇ ਵੀ ਮੈਨੂੰ ਬਹੁਤ ਵਧੀਆ ਲੱਗਿਆ।
ਹੂੰ
ਬਹੁਤ ਵਧੀਆ ਕੱਪੜਾ ਹੈ ਸ਼ੋਪ 'ਤੇ। ਜਿਹਨੇ ਵੀ ਕਿਸੇ ਨੇ ਲੈਣਾ, ਧਨੌਲੇ ਜਾਣ ਦੀ ਖੇਚਲਾ ਨਾ ਕਰੋ, ਆਪਣੇ ਪਿੰਡ ਤਰੱਕੀ ਕਰ ਰਿਹਾ ਕਾਲੇ ਕੀ।
ਬਿਲਕੁਲ ਜੀ, ਬਿਲਕੁਲ। ਹੂੰ
ਆਪਣੇ ਕਾਲੇ ਕੀ 'ਚ ਹੀ ਸ਼ੋਪਿੰਗ ਕਰੋ। ਵਿਆਹ ਸ਼ਾਦੀਆਂ ਵਾਲੇ ਕੱਪੜੇ ਵੀ ਬਹੁਤ ਸੋਹਣੇ ਨੇ ਇੱਥੇ। ਇੱਥੇ ਆ ਕੇ ਦੁਕਾਨ 'ਤੇ ਮਾ ਕਾਲੀ ਮਾਤਾ ਦਾ ਮੰਦਰ ਲਵੇ ਬੈਂਕ ਕੋਲੇ, ਇੱਥੇ ਆ ਕੇ ਲਓ ਤੁਸੀਂ ਆਪਣੇ ਕਾਲੇ ਕਿਆਂ ਤੋਂ।
ਅੱਜ ਤੁਸੀਂ ਕੁਛ ਪਸੰਦ ਕਰਿਆ ਜੀ? ਕਿਹੜੇ ਕਿਹੜੇ ਤੁਸੀਂ ਉਹ?
ਹਾਂਜੀ ਹਾਂਜੀ, ਆਹ ਕਟਰਾਈ ਜੀ ਦੇ ਬਹੁਤ ਸੋਹਣੇ ਸੂਟ ਨੇ ਜੀ, ਇਹਨਾਂ 'ਚ ਕਲਰ ਵੀ ਬਹੁਤ ਸੋਹਣੇ ਨੇ ਅਤੇ ਅੱਜ ਅਸੀਂ ਸੂਟ ਲੈ ਰਹੇ ਹਾਂ ਜੀ।
ਹਾਂਜੀ,
ਬਹੁਤ ਸੋਹਣਾ ਸੂਟ ਹੈ ਜੀ।
ਠੀਕ ਹੈ ਜੀ,
ਇਹ 'ਤੇ ਵਰਕ ਵੀ ਹੋ ਜੂਗਾ, ਸਲਵਾਰ 'ਤੇ ਵਰਕ ਵੀ ਕਰਦੇ ਹਾਂ ਅਸੀਂ, ਕਢਾਈ ਦਾ ਕੰਮ ਵੀ ਕਰਦੇ ਹਾਂ ਅਤੇ ਬਹੁਤ ਸੋਹਣਾ ਸੂਟ ਹੈ।
ਠੀਕ ਹੈ ਜੀ। ਅੱਛਾ, ਤੁਸੀਂ ਵੀ ਨਾਲ ਮੇਰੇ ਖਿਆਲ ਦੇ ਵਿੱਚ ਕੰਮ ਕਰ ਰਹੇ ਹੋ ਨਾ ਜੀ?
ਹਾਂਜੀ ਹਾਂਜੀ, ਮੈਂ ਕਢਾਈ ਦਾ ਕੰਮ ਕਰਦੀ ਹਾਂ, ਮਸ਼ੀਨੀ ਕਢਾਈ ਦਾ ਕੰਮ ਕਰਦੀ ਹਾਂ।
ਮਸ਼ੀਨੀ ਕਢਾਈ ਦਾ ਕੰਮ ਕਰਦੇ ਨੇ ਜੀ।
ਹਾਂਜੀ ਹਾਂਜੀ
ਜੇਕਰ ਤੁਸੀਂ ਮੰਨ ਕੇ ਚੱਲੋ ਵੀ ਇਹਨਾਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਢਾਈ ਕਰਵਾਉਣੀ ਆ, ਉਹ ਕਰਵਾ ਸਕਦੇ ਹੋ, ਜਿਵੇਂ ਪੱਗਾਂ 'ਚ ਸਿਉਣਾ ਵਗੈਰਾ ਵੀ ਹੈ ਨਾ ਤੁਸੀਂ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ, ਪੀਕੋ ਵਗੈਰਾ, ਰਫੂ ਵਗੈਰਾ ਉਹ ਤੁਸੀਂ ਕਰਵਾ ਸਕਦੇ ਹੋ ਜੀ ਆਪ।
ਅੱਛਾ ਜੀ, ਜੋ ਵੀ ਬਹੁਤ, ਇਹ ਵੀ ਬਹੁਤ ਵੱਡੀ ਗੱਲ ਆ ਜੀ।
ਹਾਂਜੀ ਹਾਂਜੀ
ਨਾਲ ਤੁਹਾਨੂੰ ਆਏ ਤੇ ਇੱਥੇ ਕੱਪੜੇ ਲੈਣ, ਤੁਹਾਨੂੰ ਇਹ ਵੀ ਚੀਜ਼ ਦੀ ਵੀ ਸਹੂਲਤ ਮਿਲ ਗਈ ਇੱਕ।
ਹਾਂਜੀ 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 ਹਾਂਜੀ
ਇਹਨਾਂ ਨੂੰ ਜੇ ਤੁਸੀਂ ਮਿਲਣਾ ਤਾਂ ਤੁਸੀਂ ਵਿਸ਼ਵਕਰਮਾ ਮੰਦਿਰ ਦੇ ਕੋਲੇ ਇਹਨਾਂ ਦੀ ਉੱਥੇ ਘਰ ਆ, ਘਰ ਹੀ ਕਰਦੇ ਹੋ ਨਾ ਜੀ?
ਹਾਂਜੀ ਹਾਂਜੀ, ਨਾ ਸ਼ੋਪ ਹੈਗੀ ਹੈ ਜੀ।
ਹਾਂ, ਵਿਸ਼ਵਕਰਮਾ ਮੰਦਿਰ ਕੋਲੇ ਜੀ ਤੁਸੀਂ ਜਾ ਕੇ ਕਾਕੇ ਮਿਸਤਰੀ ਦਾ ਘਰ ਪੁੱਛ ਸਕਦੇ ਹੋ, ਨਾਲ ਹੀ ਹੈ ਵਿਸ਼ਵਕਰਮਾ ਮੰਦਿਰ ਦੇ ਨਾਲ ਹੈ ਨਾ।
ਹਾਂਜੀ ਹਾਂਜੀ
ਤੇ ਸੋ ਜਿਹੜੀ ਆਪਾਂ ਦੁਕਾਨ ਤੇ ਇੱਥੇ ਬੈਠੇ ਹੈਗੇ, ਜਿਵੇਂ ਐ ਮੰਨ ਕੇ ਚੱਲੋ ਜੀ ਪਿੰਡ ਦੇ ਵਿੱਚ ਇਹਨਾਂ ਨੇ ਅੱਖਾਂ ਬੰਦ ਕਰਕੇ ਪੈਸਾ ਲਾਉਣ ਵਾਲਾ ਕੰਮ ਕਰਤਾ ਵੀ ਇੰਨੀ ਸੋਹਣੀ ਦੁਕਾਨ ਬਾਈ ਕਿਤੇ ਆਪਣੇ ਪਿੰਡ 'ਚ ਨਹੀਂ ਹੋਣੀ ਕਿਸੇ ਹੋਰ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਪਿੰਡ 'ਚ ਕੀ ਜੀ, ਆਪਣੇ ਧਨੌਲੇ ਬਣੀ ਵੀ ਨਹੀਂ ਹੋਣੀ ਜੀ ਕੱਪੜਿਆਂ ਦੀ ਕੋਈ ਦੁਕਾਨ ਜੀ।
ਹਾਂਜੀ ਹਾਂਜੀ, ਹੈ ਨਹੀਂ ਜੀ। ਹਾਂਜੀ ਹਾਂਜੀ
ਹਾਂ, ਧਨੌਲੇ 'ਚ ਬਾਈ ਕਹਿੰਦਾ ਧਨੌਲੇ 'ਚ ਵੀ ਨਹੀਂ ਹੋਣੀ। ਤੇ ਬਾਕੀ ਨਵਾਂ ਕੰਮ ਕਰਿਆ ਬਾਈ ਨੇ। ਨਹੀਂ ਪਿੰਡ ਦੇ ਵਿੱਚ ਬਾਈ ਡਰਦਾ ਬੰਦਾ ਪੈਸੇ ਲਾਉਣ ਤੋਂ ਵੀ ਇੰਨੇ ਪੈਸੇ ਮੈਂ ਪਿੰਡ 'ਚ ਲਾ ਰਿਹਾ ਨਾ। ਇਹ ਇੱਕ ਉਹ ਵੀ ਗੱਲ ਆ ਜਾਂਦੀ ਆ ਬਾਈ, ਜਿਵੇਂ ਆਪਾਂ ਕਹਿੰਦੇ ਹਾਂ ਸ਼ੌਂਕ ਦੀ ਗੱਲ,
ਹਾਂਜੀ ਹਾਂਜੀ
ਹਾਂਜੀ।
ਹਾਂਜੀ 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 ਹਾਂ ਹਾਂਜੀ
ਦੁਕਾਨ ਤੇ ਬੈਠੇ ਨਾ ਆਪਾਂ, ਜਿਵੇਂ ਟਰੈਕਟਰਾਂ ਦੇ ਉੱਤੇ ਅਗਲਾ ਇੰਨੇ ਪੈਸੇ ਲਾਉਂਦਾ, ਗੱਡੀਆਂ ਤੇ ਪੈਸੇ ਲਾਉਂਦਾ, ਤੇ ਨਾਲ ਇਹ ਇੱਕ ਚਲੋ ਆਪਣਾ ਬਿਜ਼ਨਸ ਆ, ਬਿਜ਼ਨਸ ਤੇ ਪੈਸਾ ਲਾਇਆ ਤਾਂ ਚੰਗਾ ਹੈ।
ਹਾਂ।
ਲੈ ਇੱਕ ਆ ਆ ਇਹ ਕੀ ਰੇਟ ਆ ਬਾਈ ਇਹ ਕੱਪੜੇ ਯਾਰ ਹਨਾ?
ਇਹ ਬਹੁਤ ਗਰਮ ਕੱਪੜਾ ਜੀ, ਪਸ਼ਮੀਨਾ।
ਮੈਂ ਪੁੱਲ ਉਹ ਆ ਕੀ ਸਟੈਚੂ ਜੀ ਕਹਿੰਦੇ ਹੁੰਦੇ ਨਾ, ਆ ਲੈ।
ਹਾਂ ਹਾਂ ਹਾਂ, ਪਸ਼ਮੀਨਾ ਸੂਟ ਆ ਜੀ। ਇਹ ਬਾਟਮ ਆ ਇਹਦੀ, ਵਰਕ ਵਾਲੀ ਹੈਗੀ।
ਓਕੇ।
ਹਾਂਜੀ, ਇਹ ਆ ਗਿਆ ਆਪਣਾ ਇਹਦੇ ਨਾਲ ਦੀ ਕਮੀਜ਼ ਜੀ, ਤੇ ਆਹ ਆ ਗਿਆ ਜੀ ਨਾਲ ਸਟਾਲ ਜੀ।
ਹੂੰ
ਜੇ ਆਪਾਂ ਕਢਾਈ, ਹਾਂ, ਸਟਾਲ ਦੇ ਨਾਲ ਆਈ।
ਅੱਛਾ, ਸਟਾਲ ਦੇ ਨਾਲ ਹੈ ਇਹ।
ਜੇ ਆਪਾਂ ਕਢਾਈ ਕਰਨ ਬਾਜੀ, ਇਹਦਾ ਕਢਾਈ ਵਾਲੀ ਲੈ ਲੈਂਦਾ ਜੀ ਸੱਤ ਅੱਠ ਸੌ ਰੁਪਏ ਤਾਂ।
ਇਹ ਤਾਂ ਹੈ।
ਹਾਂ, ਇਹ ਸੂਟ, ਹਾਂ, ਇਹ ਸੌਲ ਨੇ ਜੀ, ਆਪਾਂ ਹਰ ਪ੍ਰਕਾਰ ਦੇ ਸੌਲ ਪਏ ਨੇ।
ਆ ਆ ਸੌਲ ਹੈ, ਕੀ ਹੈ ਆ ਚੀਜ਼ ਹੈ ਜਿਹੜੀ? ਇਹਨਾਂ ਦੇ ਕੀ ਕੀ ਰੇਟ ਹੈ?
ਇਹ ਸੌਲ ਕੋਈ ਗੱਲ ਨਹੀਂ, ਆਪਾਂ ਜੀ ਦੇ ਦਾਂਗੇ ਚਾਰ ਚਾਰ ਸੌ ਰੁਪਏ ਦੀ ਦੇ ਦਾਂਗੇ, ਅੱਠ ਅੱਠ ਸੌ ਰੁਪਏ ਵਾਲੇ ਸੌ।
ਚਾਰ ਸੌ ਰੁਪਏ। ਯਾਰ ਇੱਕ ਗੱਲ ਹੋਰ ਹੈ ਬਈ ਹੈ ਵੀ ਜਿਵੇਂ ਇੰਨਾ ਆਹ ਦੇਖੋ ਹਨਾ,
ਹਾਂ ਹਾਂਜੀ ਹਾਂ, ਆਹ ਤੁਸੀਂ ਦੇਖੋ ਜੀ, ਇਹ ਸਟਾਲ ਕਿਹਦਾ ਇੱਧਰਲਾ ਸਾਈਡ ਕਰੋ ਜੀ। ਹਾਂ, ਇੰਨਾ ਗਰਮ ਆ ਇਹ, ਕਿਤੇ ਬਹਿ ਜਾਓ ਮੋਟਰਸਾਈਕਲ ਤੇ ਲੈ ਕੇ, ਮਜਾਲ ਆ ਵੀ ਠੰਡ ਲੰਘ ਜੀ ਵਿੱਚ ਦੀ।
ਹਾਂ ਲੈ ਵੀ ਦੋਸਤੋ, ਨਿਗਾਹ ਮਾਰ ਸਕਦੇ ਹੋ ਤੁਸੀਂ ਹਨਾ, ਚਾਰ ਚਾਰ ਸੌ ਰੁਪਏ ਦੇ ਸੌਲ ਪੂਰੇ ਘੈਂਟ ਆ। ਤੇ ਨਾਲ ਉਹ ਬੈੱਡ ਦੀਆਂ ਚਾਦਰਾਂ ਵੀ ਦਿਖਾ ਦਿਓ ਜੀ,
ਹਾਂਜੀ, ਆਹ ਬੈੱਡ ਦੀਆਂ ਗਰਮ ਚਾਦਰਾਂ ਨੇ ਜੀ, ਨਾਲ ਸਰਾਣੇ ਵੀ ਨੇ ਜੀ।
ਨਾਲ ਸਰਾਣੇ, ਚਾਦਰਾਂ,
ਹਾਂ ਹਾਂ, ਗਰਮ ਚਾਦਰਾਂ ਜੀ, ਨਾਲ ਦੋ ਸਰਾਣੇ ਜੀ।
ਜਿਹੜਾ ਮਰਜ਼ੀ ਸਮਾਨ ਤੁਸੀਂ। ਇਹਦਾ ਕੀ ਰੇਟ ਹੈ ਬਈ?
ਇਹ ਤਾਂ ਆਪਾਂ ਜੀ ਊਂ ਤਾਂ ਪੰਜ ਛੇ ਸੌ ਦੀ ਵੇਚੀ ਜਾਂਦੇ ਆ, ਇਹ ਦੇ ਦੇਣੀ ਸਾਢੇ ਕੁ ਚਾਰ ਸੌ ਦੀ ਦੇ ਦਾਂਗੇ ਜੀ।
ਲੈ ਵੀ ਦੋਸਤੋ, ਹਰ ਇੱਕ ਚੀਜ਼ ਤੇ ਫੁੱਲ ਆਫਰ ਲਾਇਆ ਹੋਇਆ ਬਾਈ ਦਾ।
ਫੁੱਲ ਆਫਰ ਲਾਤੇ ਜੀ, ਨਵਾਂ ਸ਼ੋਰੂਮ ਕਰਿਆ ਕਰਕੇ ਆਪਾਂ।
ਨਵਾਂ ਸ਼ੋਰੂਮ ਕਰਨ ਕਰਕੇ ਪਿੰਡ ਕਾਲੇਕੇ ਵੱਡੀ ਮਾਤਾ ਰਾਣੀ ਕੋਲੇ ਤੁਸੀਂ ਆ ਕੇ ਇੱਥੇ ਕਾਲੇ ਖਾਂ ਦਾ ਸ਼ੋਰੂਮ ਪੁੱਛ ਸਕਦੇ ਹੋ ਨਾ।
ਹਾਂ ਜੀ। ਹਾਂਜੀ। ਹਾਂਜੀ। ਹਾਂਜੀ।
ਦੁਕਾਨ ਦੇ ਵਿੱਚ ਕੁੱਲ ਆਈਟਮ ਆ ਜੀ, ਜਿਵੇਂ ਪੱਗਾਂ ਦੀ ਗੱਲ ਕਰੀਏ ਹੈ ਨਾ ਆਪਾਂ, ਪੱਗਾਂ ਦੇ ਕੱਲ ਰੰਗ ਡਿਜ਼ਾਈਨ ਸਾਰੇ ਪਏ ਨੇ। ਬਾਕੀ ਤੁਸੀਂ ਜਿਹੋ ਜਿਹਾ ਵੀ ਮੰਗਾਉਣਾ ਚਾਹੁੰਦੇ ਹੋ ਉਹ ਵੀ ਆ ਜਾਂਦੇ ਨੇ। ਜਿਵੇਂ ਤੌਲੀਏ ਵਗੈਰਾ ਦੀ ਆਪਾਂ ਗੱਲ ਕਰੀਏ, ਬੈ- ਰਜਾਈ ਦੇ ਗਲਾਫਾਂ ਦੀ ਗੱਲ ਕਰੀਏ, ਸਟੋਲਾਂ ਦੀ ਗੱਲ ਕਰੀਏ, ਲੋਈਆਂ ਦੀ ਗੱਲ ਕਰੀਏ, ਤੇ ਨਾਲ ਸੂਟ ਤਾਂ ਚਲੋ ਹਰ ਇੱਕ ਪ੍ਰਕਾਰ ਦਾ ਹੈਗੇ ਨੇ ਹਨਾ। ਆਹ ਕੰਬਲ ਲੈਣ ਦੇਣ ਵਾਲੇ ਹਨਾ, ਇਸ ਤਰ੍ਹਾਂ ਦੇ ਸਾਰੇ ਕੰਬਲ। ਬਾਕੀ ਹੋਰ ਹੈ ਗੱਲ, ਇੱਥੇ ਵੀ ਪਏ ਨੇ ਤੇ ਇੱਧਰ ਪਿਛਲੇ ਪਾਸੇ ਵੀ ਸਾਰਾ ਸਟਾਕ ਪਿਆ ਹੈਗਾ ਨਾ, ਥੱਲੇ ਵੀ ਬੈੱਡ ਦੇ ਵਿੱਚ ਪਏ ਨੇ। ਇੱਧਰ ਵੀ ਤੁਸੀਂ ਪੱਗਾਂ ਪੁੱਗਾਂ ਦੇਖ ਸਕਦੇ ਹੋਗੇ ਹਨਾ। ਅਹ ਕੁੱਲ ਹਰ ਇੱਕ ਪ੍ਰਕਾਰ ਦੀ ਆਈਟਮ ਹੈਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਦੁਕਾਨ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ। ਤੇ ਚਾਰ ਰੁਪਏ ਦੇ ਤੁਸੀਂ ਦੇਖ ਸਕਦੇ ਹੋ ਕੱਪੜਾ। ਉਹੀ ਗੱਲ ਹੈ ਵੀ ਦੇਖੋ ਨਾ, ਜੇ ਆਪਾਂ ਧਨੌਲੇ ਬਰਨਾਲੇ ਦੀ ਦੁਕਾਨ ਦੀ ਗੱਲ ਕਰੀਏ, ਕਿਉਂਕਿ ਆਪਾਂ ਸ਼ਹਿਰਾਂ ਵਾਲੇ ਨੌ ਕਰਦੇ ਹਾਂ, ਤੇ ਉਹਨਾਂ ਜਿੰਨਾ ਹੀ ਕੱਪੜਾ ਬਾਈ ਕੋਲੇ। ਇੱਧਰ ਵੀ ਤੁਸੀਂ ਆਹ ਦੇਖ ਸਕਦੇ ਹੋ ਹਨਾ, ਇਹਨਾਂ ਵਿੱਚ ਵੀ ਸੂਟ ਹੀ ਸੂਟ ਨੇ। ਤੇ ਹੈ ਅੱਛਾ ਲਹਿੰਗੇ, ਓਕੇ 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 ਓਕੇ।
ਹਾਂ, ਇਹ ਲਹਿੰਗੇ ਨੇ ਜੀ ਇਹਨਾਂ ਵਿੱਚ ਜੀ, ਲਹਿੰਗੇ ਨੇ ਜੀ, ਲਹਿੰਗੇ। ਹਾਂਜੀ ਹਾਂਜੀ, ਆਹ ਸਨੈਪ ਬਣੀ ਹੋਈ ਹੈ ਜੀ, ਇਦਾਂ ਦੀ ਲਹਿੰਗੇ ਨੇ ਇਹਦੇ ਵਿੱਚ ਜੀ।
ਹੂੰ ਅੱਛਾ ਅੱਛਾ, ਇਦਾਂ ਦੇ ਲਹਿੰਗੇ ਨੇ ਭਾਈ ਇਹਦੇ ਵਿੱਚ, ਦੇਖ ਸਕਦੇ ਹੋ ਗੱਭਰੂ।
ਹਾਂਜੀ ਹਾਂ।
ਉਹ ਸ਼ੌਂਕ ਦੇ ਕਬੂਤਰ ਬਾਈ ਕਹਿੰਦਾ ਉਡਾਉਣੇ ਨੇ।
ਹਮ ਸਹਿਜਾਦ ਕਲੋਥ ਜੀ, ਬੇਟੇ ਦੇ ਨਾਮ ਤੇ ਜੀ।
ਸਹਿਜਾਦ ਕਲੌਥ, ਓਕੇ, ਬੇਟੇ ਦੇ ਨਾਂ ਤੇ ਰੱਖਿਆ ਹਨਾ।
ਹਾਂਜੀ, ਕਲੋਥ। ਹਾਂਜੀ ਹਾਂਜੀ, ਬੇਟੇ ਦੇ ਨਾਮ ਤੇ ਜੀ। ਹਾਂਜੀ।
ਤੇ ਇੱਥੇ ਆਪਾਂ ਖੜੇ ਆ, ਬੈੱਡ ਦੀਆਂ ਚਾਦਰਾਂ ਹੋ ਗਈਆਂ, ਸਰਾਣੇ ਸਰੂਣੇ ਨਾਲ ਹੋ ਗਏ, ਸੌਲ ਸਟਾਲ, ਸੂਟ ਵੱਡੇ ਛੋਟੇ ਕਢਾਈ ਵਾਲੇ ਜਿਹੜੇ ਮਰਜ਼ੀ ਤੁਸੀਂ ਲਿਜਾ ਸਕਦੇ ਹੋ ਹਨਾ।
ਹਾਂਜੀ। ਹਾਂ ਹਾਂਜੀ। ਹਾਂ, ਜਿਹੜੇ ਮਰਜ਼ੀ ਸੂਟ ਲੈ ਲਓ, ਇਹ ਸਿਮਰ ਤੇ ਗਰਮ ਸੂਟ ਆਏ ਨੇ ਜੀ।
ਠੀਕ ਹੈ।
ਇਹ ਲੈ ਲਓ ਜੀ, ਇਹ ਕੋਟਰ ਹੈ, ਇਤਨੀ ਵੀ ਕੋਈ ਮਰਜ਼ੀ ਸੂਟ ਲੈ ਲਓ, ਗਰਮ ਕਢਾਈ ਵਾਲੇ ਸੂਟ ਲੈ ਲਓ ਜੀ, ਕਿਹੋ ਜਿਹਾ ਮਰਜ਼ੀ ਸੂਟ ਲੈ ਸਕਦੇ ਹੋ ਜੀ।
ਅੱਛਾ, ਦੁਕਾਨ ਤੇ ਹਰ ਟਾਈਮ ਤੁਸੀਂ ਬਹਿੰਦੇ ਫਿਰ?
ਨਾ ਜੀ, ਮੈਂ ਤਾਂ ਮੇਰੇ ਕੋਲ ਗੱਡੀ ਹੈ ਜੀ, ਛੋਟਾ ਹਾਥੀ ਹੈ ਜੀ।
ਆ ਮੈਂ ਛੋਟਾ ਹਾਥੀ ਹੈ ਤੁਹਾਡੇ ਕੋਲੇ ਹਨਾ।
ਹਾਂਜੀ, ਤਾਂ ਕਰਕੇ ਜ਼ਿਆਦਾਤਰ ਮੈਡਮ ਹੀ ਬਹਿੰਦੇ ਜੀ, ਜਦੋਂ ਮੈਂ ਵਿਹਲਾ ਹੁੰਦਾ ਤਾਂ ਨਾਲ ਮੈਂ ਵੀ ਬਹਿ ਜਾਂਦਾ ਜੀ।
ਠੀਕ ਹੈ, ਉਹ ਮੈਡਮ ਹੁੰਦੇ ਨੇ ਦੁਕਾਨ ਦੇ ਉੱਤੇ।
ਹਾਂਜੀ, ਉਹ ਜ਼ਿਆਦਾਤਰ ਮੈਡਮ ਹੁੰਦੇ ਨੇ ਜੀ।
ਅੱਛਾ ਵੀ ਸਭ ਤੋਂ ਵੱਡੀ ਮੈਂ ਤੁਹਾਨੂੰ ਇੱਕ ਹੋਰ ਦੋਸਤੋ ਗੱਲ ਦੱਸ ਸਕਦਾ, ਨਾਲ ਹੀ ਬਾਈ ਦਾ ਘਰ ਹੈ, ਪਲਾਟ ਹੁਣ ਲੈਤਾ ਹੈ। ਇੱਕ ਇਹ ਵੀ ਬਹੁਤ ਵੱਡਾ ਇੱਕ ਅਹ, ਕਾਰਨ ਹੈ ਵੀ ਜਿਹੜੇ ਸਸਤਾ, ਅਗਲਾ ਕਹਿੰਦਾ ਵੀ ਯਾਰ ਇੰਨੇ ਸਸਤੇ ਕਿਵੇਂ ਦਿੰਦੇ ਨੇ, ਕਿਉਂਕਿ ਇੱਕ ਤਾਂ ਆਪਾਂ ਨੂੰ ਬਈ ਕਿਰਾਇਆ ਨਹੀਂ ਕੋਈ ਪੈਣਾ, ਆਪਦਾ ਥਾਂ ਹੈ, ਜਿਹੜੇ ਪੈਸੇ ਲਾਤੇ ਲਾਤੇ, ਇਸ ਕਰਕੇ ਉਹ ਵੀ ਬਹੁਤ ਨਹੀਂ, ਅਗਲੇ ਨੇ ਕਿਰਾਇਆ ਕੱਢਣਾ ਹੁੰਦਾ, ਮੁਲਾਜ਼ਮਾਂ ਦਾ ਖਰਚਾ ਕੱਢਣਾ ਹੁੰਦਾ ਨਾ।
ਹਾਂ, ਕੋਈ ਕਿਰਾਇਆ ਨਹੀਂ ਪੈਣਾ ਜੀ। ਹਾਂਜੀ। ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਆਪਾਂ ਇਹ ਮੰਨ ਕੇ ਚੱਲੋ ਵੀ ਇਕੱਲਾ ਬਿੱਲ ਦਾ ਖਰਚਾ ਕੱਢਣਾ ਹੈ, ਇਸ ਕਰਕੇ ਵੀ ਬਹੁਤ ਤੁਹਾਨੂੰ ਸਸਤਾ ਲਾ ਰੱਖਿਓ।
ਹਾਂ, ਬਿੱਲ ਦਾ ਹੀ ਖਰਚਾ ਕੱਢਣਾ। ਤੇ ਕੁਆਲਿਟੀ ਨਹੀਂ ਆਪਣੀ ਆਪਣੀ ਕੁਆਲਿਟੀ ਵੀ ਜਿਹੜੀ ਚੀਜ਼ ਆਪਾਂ ਨੂੰ ਮਿਲ ਜੂ ਉਹੀ ਚੀਜ਼ ਤੁਹਾਨੂੰ ਬਾਹਰੋਂ ਕਿਤੋਂ ਨਹੀਂ ਮਿਲੂਗੀ।
ਹੂੰ ਇੱਕ
ਧਨੌਲੇ ਬਰਨਾਲੇ ਘੁੰਮਦੇ, ਜਿਹੜੀ ਚੀਜ਼ ਆਪਾਂ ਦੇ ਦੇਣੀ ਤੁਹਾਨੂੰ ਧਨੌਲੇ ਬਰਨਾਲੇ ਮਿਲੂਗੀ। ਆਪਣੇ ਵੀ ਦੇਖ ਕੇ ਬਾਅਦ ਜਦੋਂ ਗਾਹਾਂ ਜਾ ਕੇ ਉੱਥੇ ਵੀ ਦੇਖੇ ਵੀ ਰੇਟ ਦਾ ਕੀ ਫਰਕ ਹਾਂਜੀ, ਕੁਆਲਿਟੀ ਦਾ ਕੀ ਫਰਕ ਆ ਜੀ।
ਹੂੰ ਰੇਟ ਦਾ ਕੀ ਫਰਕ ਹੈ, ਬਾਕੀ ਕੁਆਲਿਟੀ ਦਾ ਕੀ ਫਰਕ ਹੈ ਨਾ। ਵਿੱਚ ਤਾਂ ਹੁਣ ਦੇਖਿਆ ਆਪਾਂ ਨੇ ਵੀਡੀਓ ਬਣਾ ਬਣਾ ਬਾਈ ਪਾਉਂਦੇ ਨੇ, ਇਹਦੇ ਨਾਲ ਆਹ ਫਰੀ, ਇਹਦੇ ਨਾਲ ਆਹ ਫਰੀ, ਜਿਵੇਂ ਟਰੈਕ ਸੂਟ ਵਗੈਰਾ ਜਾਂ ਹੋਰ, ਉਹ ਨਾ ਉਹੀ ਜਿਹੀ ਚੀਜ਼ ਹੁੰਦੀ ਹੈ ਹਨਾ, ਫਿਰ ਅਗਲਾ ਕਰੇ ਵੀ ਕੀ ਹਨਾ।
ਹਾਂਜੀ। ਹਾਂ, ਨਾ, ਹਾਂਜੀ ਹਾਂਜੀ, ਉਹ ਫਿਰ ਉਹ ਹੀ ਫਿਰ ਜਾਲੀ ਆਈਟਮ ਆ ਜਾਂਦੀ ਜੀ ਉਹ। ਹਾਂ, ਪੱਲਿਓਂ ਦੇਖੋ ਜੀ, ਕੋਈ ਵੀ ਦੁਕਾਨਦਾਰ ਨਹੀਂ ਦਿੰਦਾ, ਹਰੇਕ ਨੇ ਖਰਚਾ ਪਾਣੀ ਦਾ ਦੇਖੋ ਕੱਢਣਾ ਜੀ।
ਹੂੰ ਅੱਧੀ ਰਾਤ ਨੂੰ ਆ ਕੇ ਕੁੰਡਾ ਖੜਕਾ ਦਿਓ, ਅੱਧੀ ਰਾਤ ਨੂੰ ਤੁਹਾਨੂੰ ਸੂਟ ਮਿਲਣਗੇ, ਕਿਉਂਕਿ ਘਰੇ ਦੁਕਾਨ ਹੈ ਬਾਈ ਦੀ, ਘਰੇ ਦੁਕਾਨ ਹੈ।
ਹਾਂ, ਐਮਰਜੈਂਸੀ ਲੋੜ ਆ। ਹਾਂਜੀ।
ਪਾਰਕਿੰਗ ਵਾਸਤੇ, ਗੱਡੀਆਂ ਗੁੱਡੀਆਂ ਲਾਉਣ ਵਾਸਤੇ ਵੀ ਨਾਲ ਜਗ੍ਹਾ ਹੈਗੀ ਹੈਗੀ। ਕਿਸੇ ਗੱਲ ਦੀ ਯਾਰ ਕੋਈ ਕਮੀ ਪੇਸ਼ੀ ਨਹੀਂ ਹੈਗੀ। ਅੱਛਾ, ਇੱਕ ਬਾਈ ਥੱਲੇ ਉਤਰ ਹੈ, ਮੈਂ ਤੈਨੂੰ ਇੱਕ ਗੱਲ ਹੋਰ ਪੁੱਛਣੀ ਹੈ।
ਹਾਂਜੀ ਬਾਈ ਜੀ। ਹਾਂਜੀ।
ਤੇ ਆਹ ਕਾਊਂਟਰ ਕਾਊਂਟਰ ਤਾਂ ਦੇਖ ਤੂੰ ਪੂਰਾ ਘੈਂਟ ਸਜਾਈ ਰੱਖਿਆ ਨਾ ਦੁਕਾਨ 'ਚ, ਤਾਂ ਕੋਈ ਕੱਚ ਹੀ ਨਹੀਂ ਛੱਡਿਆ ਤੂੰ।
ਹਾਂਜੀ ਹਾਂਜੀ ਹਾਂਜੀ।
ਸ਼ੌਂਕ ਕਰੇ ਨੇ ਪੂਰੇ ਤੇਰੇ ਸ਼ੌਂਕ ਤੇ ਮੈਂ ਵੀ ਉਹ ਕਰਦਾ ਬਈ ਯਾਰ।
ਹਾਂਜੀ।
ਆਹ ਜਿਹੜੀਆਂ ਨਾ ਦੇਵੀਆਂ, ਇਹ ਤੂੰ ਮੈਨੂੰ ਐ ਦੱਸ ਵੀ ਇਹ ਕਿੱਥੋਂ ਆ?
ਹਾਂਜੀ। ਹਾਂਜੀ।
ਮੈਂ ਕਹਿੰਦਾ ਵੀ ਪਿੰਡ ਦੇ ਵਿੱਚ ਆਪਣੇ ਤੇ ਮੈਂ ਕਿਸੇ ਦਾ ਦੇਖਿਆ ਨਹੀਂ ਵੀ ਆਹ ਮੂਰਤਾਂ ਵੀ ਲਿਆ ਕੇ ਤੁਸੀਂ ਖੜਾ ਲਈ ਹੈ।
ਹਾਂਜੀ। ਨਹੀਂ, ਹਾਂਜੀ, ਇਹ ਮੂਰਤਾਂ ਦੇ ਤੁਹਾਨੂੰ ਪਤਾ ਹੀ ਹੈ ਜੀ, ਚੰਡੀਗੜ੍ਹ, ਪਟਿਆਲਾ ਵਜੇ ਸ਼ਹਿਰਾਂ 'ਚ ਹੀ ਮਿਲਦੀਆਂ ਨੇ ਜੀ। ਇਹ ਆਪਾਂ ਪਿੰਡ 'ਚ ਹੀ ਸ਼ੌਕ ਪੂਰੇ ਕਰਦੇ ਜੀ ਸਾਰੇ।
ਹਾਂ, ਸ਼ੌਂਕ ਪੂਰੇ ਕਰਨੇ ਨੇ। ਦੇਖ ਸਕਦੇ ਹੋ ਵੀ ਨਾਲ ਆਪਾਂ ਕਹਿ ਦਿੰਦੇ ਵੀ ਇਹਨਾਂ ਦੇ ਪਾ ਕੇ ਨਾ।
ਹਾਂਜੀ। ਹੈਂਡ ਵਰਕ ਸੂਟ ਆ ਵੈਲਵਟ ਦਾ। ਇਹ ਵੈਲਵਟ ਦਾ ਹੈਂਡ ਵਰਕ ਸੂਟ ਆ ਜੀ, ਇਹ ਬਹੁਤ ਵਧੀਆ ਸੂਟ ਆ।
ਹਾਂ, ਹੂੰ,
ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਆ ਜੀ, ਆਪਾਂ ਸਿਰਫ ਦੇ ਦੇਣਾ ਬਾਈ ਸੌ ਰੁਪਏ ਦਾ ਜੀ।
ਲੈ ਵੀ ਦੋਸਤੋ, ਹੈ ਆਪਾਂ ਵੀਡੀਓ ਬਣਾ ਰਹੇ ਹਾਂ ਫੁੱਲ ਆਫਰਾਂ ਤੇ ਅੱਜ, ਤੇ ਕਿਉਂਕਿ ਫਸਟ ਆਪਣੀ ਵੀਡੀਓ ਇਹ ਇਸ ਦੁਕਾਨ ਦੀ ਹੈ ਨਾ, ਤੇ ਮਾਨਤਾਨ ਬਾਈ ਪੂਰਾ ਕਰੂਗਾ ਜਿਹੜਾ ਕੋਈ ਵੀਡੀਓ ਦੇਖ ਕੇ ਆਊ, ਨਾਲ ਚਾਹ ਪਾਣੀ ਵੀ ਪਿਆ ਕੇ ਭੇਜਾਂਗੇ ਕਿਉਂਕਿ ਕੋਲੇ ਘਰ ਹੈ।
ਹਾਂ, ਪੂਰਾ ਫੁੱਲ ਆਫਰ ਆ ਜੀ। ਹਾਂਜੀ। ਫਸਟ ਵੀਡੀਓ ਜੀ। ਹਾਂਜੀ। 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 ਚਾਹ ਪਾਣੀ ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ।
ਇੱਕ ਵਾਰੀ ਨਾ ਆਪਦਾ ਕੰਟੈਕਟ ਨੰਬਰ ਜ਼ਰੂਰ ਬੋਲ ਦੇ।
ਮੇਰਾ ਕਨੈਕਟ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਸਤਵੰਜਾ ਜੀ ਚੁਤਾ ਹਾਂਜੀ, ਚੁਤਾਲੀ ਜ਼ੀਰੋ ਪੰਦਰਾਂ ਜੀ।
ਨੜਿਨਵੇਂ ਇੱਕ ਸੌ ਸਤਵੰਜਾ ਚੁਤਾਲੀ ਜ਼ੀਰੋ ਪੰਦਰਾਂ ਹੈ।
ਹਾਂਜੀ। ਹਾਂਜੀ।
ਜਦੋਂ ਮਰਜ਼ੀ ਤੁਸੀਂ ਇਹਦੇ ਤੇ ਕਾਲ ਵੀ ਕਰ ਸਕਦੇ ਹੋਗੇ।
ਹਾਂਜੀ।
ਬਾਕੀ ਵੀਡੀਓ ਦੇ ਵਿੱਚ ਵੀ ਇਹਨਾਂ ਦਾ ਨੰਬਰ ਚੱਲੂਗਾ।
ਹਾਂਜੀ।
ਜ਼ਿਆਦਾ ਕਰਕੇ ਇੱਥੇ ਮੈਡਮ ਬਹਿੰਦੇ ਨੇ ਤੇ ਬਾਕੀ ਕਦੇ ਨਾ ਕਦੇ ਭਾਈ ਵੀ ਇੱਥੇ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਸਾਰੇ ਹੀ ਪਿੰਡ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜ਼ਰੂਰ ਗੇੜਾ ਮਾਰੋ, ਆ ਕੇ ਦੇਖੋ ਹਰ ਪ੍ਰਕਾਰ ਦਾ, ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਬਰੀ ਦੇ ਸੂਟ ਜਿੰਨਾ ਮਰਜ਼ੀ ਬੇਸ਼ੱਕ ਟਰਾਲੀ ਭਰ ਲਓ।
ਹਾਂਜੀ। ਹਾਂਜੀ। ਹਾਂ, ਦਾਜ ਵਰੀ ਦੇ, ਹਾਂਜੀ, ਲੈਣ ਲੈਣ ਦੇਣ ਵਾਲੇ ਵੀ ਹੈਵੀ ਸੂਟ ਵੀ, ਹੈਂਡ ਵਰਕ ਸੂਟ ਵੀ ਸਾਰੇ ਪ੍ਰਕਾਰ ਦੇ ਮਿਲਣਗੇ।
ਹੂੰ
ਜਿਵੇਂ ਬਾਬਾ ਦੇ ਰੁਮਾਲਾ ਸਾਹਿਬ ਜੀ, ਬਾਬੇ ਦੀਆਂ ਚਾਦਰਾਂ, ਸੌਲ, ਜਿਹੜਾ ਕੁਝ ਵੀ ਲੈਣਾ ਹਰ ਪ੍ਰਕਾਰ ਦੀ ਆਈਟਮ ਆਪਣੇ ਕੋਲ ਮਿਲੂ।
ਹੂੰ
ਕੁੜਤੇ ਪਜਾਮੇ, ਪੱਗਾਂ, ਪਰਨੇ, ਸਾਰਾ ਕੁਝ ਹਾਜ਼ਰ ਆ ਜੀ ਆਪਣੇ ਕੋਲ।
ਅੱਛਾ, ਠੀਕ ਹੈ, ਠੀਕ ਹੈ, ਠੀਕ। ਕੁੜਤੇ ਪਜਾਮੇ ਵੀ ਹੈਗੇ ਨੇ।
ਹਾਂ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੈਰਾਈਟੀ ਵੀ ਉਹਦੇ ਵਿੱਚ ਕੁੱਲ ਮਿਲ ਜੂ।
ਕੁੱਲ ਵੈਰਾਈਟੀ ਮਿਲ ਜੂ ਜੀ, ਧਨੌਲੇ ਬਰਨਾਲੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਇੱਥੇ ਹੀ ਹਾਜ਼ਰ ਮਿਲੂ ਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡੇ ਕੋਲ ਹਨਾ।
ਹਾਂਜੀ ਜੀ, ਜ਼ਰੂਰ ਜੀ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਮੈਂ ਤੁਹਾਨੂੰ ਹੋਰ ਹਰ ਇੱਕ ਪ੍ਰਕਾਰ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹਾਂ ਤੇ ਦਿਖਾਉਂਦਾ ਰਹਾਂਗਾ। ਤੁਹਾਡਾ ਸਹਿਯੋਗ ਜ਼ਰੂਰੀ ਹੈ। ਜਿਹੜੇ ਮੇਰੇ ਨੇ ਵੀਰਾਂ ਨੇ ਹਾਲ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।